ਇਹ ਕੰਮ ਕਿਹੜਾ ਰੱਲੇ ਵਾਲਿਆ।
ਓ ਆ ਗਈ ਮਿੱਤਰੋ ਟੈਕਨੀਕਲ ਪ੍ਰੋਬਲਮ। ਬੁੜਕਦਾ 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 ਬੁੜਕ ਘਲਦਾ ਭਰੋਲਾ। ਓ ਆ ਗਈ ਮਿੱਤਰੋ ਟੈਕਨੀਕਲ ਪ੍ਰੋਬਲਮ,
ਹੈਲੋ, ਰੋਕ ਦਈਏ ਜੀ ਟਾਈਮ, ਟਾਈਮ ਰੋਕ ਦਈਏ ਜੀ, ਰੋਕ ਦਿਓ ਜੀ ਟਾਈਮ, ਰੋਕ ਰੋਕ ਦਿਓ ਜੀ ਟਾਈਮ।
ਟੈਕਨੀਕਲ ਪ੍ਰੋਬਲਮ ਆ ਗਈ। ਟਰਬੋ ਵਾਲੀ ਪੈਪ ਪਾੜ ਗਈ ਮਿੱਤਰੋ,
ਜੇਸੀਬੀ ਵਾਲਾ ਜੰਕਣ ਵਾਲਾ ਵੀਰ ਲੈ ਕੇ ਜਾਵੇ, ਆਪਾਂ ਬਾਹਰ ਕੱਢ ਦਿਓ ਜੀ ਫਿਰ ਟਰੈਕਟਰ ਨੂੰ।
ਟਰਬੋ ਪੈਪ ਬਲਾਸਟ।
ਬਸ ਬਸ ਇੱਥੇ ਜਾਂਦੇ ਰਹੇ।
ਈਗਲ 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 ਮਿੱਤਰੋ, ਈਗਲ।
ਆਹ ਵੇਖੋ, ਐਨ ਕਹਿੰਦੇ ਕਮਾਲ ਹੋਈ ਪਈ ਆ ਮੇਰੇ ਵੀਰੋ, ਲੱਗਿਆ ਹੋਇਆ ਜ਼ੋਰ ਆ। ਉੱਤੇ ਪਿੰਡ ਵਾਲੇ ਸਾਡੇ ਭਰਾ ਆਏ ਹੋਏ ਹੈ, ਦਾਣਿਆਂ ਦੀ ਸਾਝ ਵਾਲੇ ਵੀਰ ਉਹ ਵੀ ਆਏ ਹੋਏ ਆ, ਧੰਨਵਾਦ ਆ ਵੀਰਾਂ ਦਾ। ਲਓ ਸਾਹਮਣੇ ਇੱਥੇ ਆ ਕੇ ਕਹਿੰਦੇ ਡੇਂਜਰ ਏਰੀਆ ਬਣ ਜਾਂਦਾ, ਆਹ ਡੇਂਜਰ ਏਰੀਆ ਬਣ ਜਾਂਦਾ। ਆਹ ਹੋ ਗਈ ਕਮਾਲ, ਆਹ ਹੋ ਗਈ ਕਮਾਲ ਮੇਰੇ ਵੀਰੋ, ਕਿ ਧੂੜ ਦੇ ਨਿਸ਼ਾਨ ਤੇਰੇ ਬਾਜਿਆਂ ਵਾਲਿਆ, ਬੋਲੇ ਸੋਨੇ ਹਾਲ ਦੇ ਪਛਾਣੇ ਦੂਰ। ਹੁਣ ਦੀਆਂ ਬਾਜੀਆਂ ਹੋਣਗੀਆਂ। ਆਹ ਵੇਖੋ ਈਗਲ ਆਉਂਦਾ ਮੇਰੇ ਵੀਰੋ, ਈਗਲ ਆਉਂਦਾ। ਤੇ ਪਿੰਡ ਇਹਦਾ ਮੋਗਾ ਜ਼ਿਲ੍ਹਾ, ਕਹਿੰਦੇ ਟਰਾਲਾ ਓਏ ਮੋੜ ਮੰਡੀ ਵਾਲੇ ਤੋਤੇ ਦਾ, ਓਏ ਟਰਾਲਾ ਵੀ ਤੋਤੇ ਦਾ। ਪਰ ਟਰੈਕਟਰ ਹੈਪੀ ਰੋਡੇ ਪਿੰਡ ਵਾਲੇ ਦਾ, ਕਹਿੰਦੇ ਰੋਡੇ ਪਿੰਡ ਵਾਲੇ ਦਾ। ਗੱਲਾਂ ਵੱਖਰੀਆਂ ਖੇਡ ਦੇ ਮੈਦਾਨ ਦੇ ਵਿੱਚ ਕਮਾਲ ਹੋਈ ਜਾਂਦੀ ਆ।
ਦੁਨੀਆ ਇਸ ਖੇਡ ਤੇ ਧਿਆਨ ਹੋਈ ਜਾਂਦੀ ਹੈ ਮੇਰੇ ਵੀਰੋ, ਦੁਨੀਆ ਇਸ ਖੇਡ ਤੇ ਧਿਆਨ ਹੋਈ ਜਾਂਦੀ ਹੈ।
ਆਹ ਦੁਨੀਆ ਬਿਹਾਰ ਕਹਿੰਦੇ ਹੈਰੀ ਤੇ ਵੀ ਹੋਈ ਜਾਂਦੀ ਆ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਖਿੱਚ ਖਿੱਚ, ਆਹ ਖਿੱਚੋ ਨੌਜਵਾਨਾਂ, ਜੇ ਮੈਚ ਬਣਾਉਣੀ ਆ, ਆਹ ਗੱਲਾਂ ਕਰਵਾਉਣੀਆਂ ਨੇ। ਬੱਲੇ ਬੱਲੇ, ਲਾ ਵੇਖੋ ਫੇਰ ਮੈਦਾਨ ਦੇ ਵਿੱਚ ਈਗਲ ਆ ਗਿਆ। ਆਹ ਮੁੰਡਾ ਆਉਂਦਾ ਕਹਿੰਦੇ ਏ ਅੱਪ। ਇਹਦਾ ਟਾਈਮ ਆ ਦੋ ਮਿੰਟ ਤੇਤੀ ਸੈਕਿੰਡ ਸਤਾਨਵੇਂ ਮਿੱਤਰੋ, ਦੋ
ਦੋ ਤੇਤੀ ਸਤਾਨਵੇਂ।
ਆਹ ਸਾਹਮਣੇ ਮੇਰੇ ਵੀਰੋ, ਇਹ ਆ ਕਹਿੰਦੇ ਜ਼ੀਰੋ ਹੰਡਰ ਵਾਲੇ ਟ੍ਰਿਪਲ ਸੱਤ ਸੌ ਪੰਜਾਹ, ਆਹ ਸੋਨਾਲੀਕਾ ਲਈ ਆਉਂਦਾ।
ਸੋਨਾਲੀਕਾ ਸੋਨਾਲੀਕਾ ਬੁੜਕਦਾ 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 ਬੁੜਕਣ ਲਾਤਾ, ਬੁੜਕਣ ਲਾਤਾ ਕਹਿੰਦੇ ਟਰੈਕਟਰ ਨੂੰ ਟਰਾਲੀ ਨੇ।
ਆਹ ਮੁੰਡਾ ਕਹਿੰਦੇ ਸੋਨਾਲੀਕਾ ਲਈ ਆਉਂਦਾ। ਆਹ ਸੱਤ ਕਬੂਲੀਆ ਕੱਢੀ ਆ ਮੇਰੇ ਵੀਰੋ, ਮੁੰਡਾ ਕਹਿੰਦੇ ਤਜਰਬੇਕਾਰ ਆ। ਆਹ ਮੁੰਡਾ ਕਹਿੰਦੇ ਤਜਰਬੇਕਾਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਆਹ ਵੇਖੋ ਬੱਲੇ ਬੱਲੇ ਬੱਲੇ, ਆਹ ਬੱਲੇ ਬੱਲੇ, ਐਨ ਕਹਿੰਦੇ ਟਰਾਲੀ ਆਹ ਟਰੈਕਟਰ ਨੂੰ ਛਾਲਾਂ ਜਿਹੀਆਂ ਮਾਰਨ ਲਾ ਦਿੰਦੀ ਆ, ਇੱਥੇ ਆ ਕੇ ਆਹ ਨੱਚਣ ਲਾ ਦਿੰਦੀ ਆ।
ਬੱਲੇ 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 ਬੱਲੇ।
ਆਹ ਡੁੱਬੜੀ ਕਹਿੰਦੇ ਇੱਥੇ ਆ ਕੇ ਨੱਚਣ ਲਾ ਦਿੰਦੀ ਆ।
ਓਏ ਨੱਚਣ ਨਹੀਂ ਲਾਉਂਦੀ, ਗਾਣੇ ਕੱਢਣ ਲਾ ਦਿੰਦੀ ਹੈ। ਕਹਿ ਦਿੰਦੇ ਨੇ ਇਹਨੂੰ ਝੁਲਾਲ ਵਾਲੀ ਉਲਟੀ ਕਹਿ ਦਿੰਦੇ ਨੇ।
ਕੂਲੈਂਟ ਵਾਲੀ ਪਾਈਪ ਲੀਕ ਹੋ ਗਈ ਮਿੱਤਰੋ।
ਆਓ ਵੀ ਦੇਖੀਏ, ਦੇਖੀ ਭਾਈ,
ਲੈ ਮਿੱਤਰੋ, ਕੂਲੈਂਟ ਵਾਲੀ ਪਾਈਪ ਲੀਕ ਹੋ ਗਈ।
ਦੇਖੋ ਜੀ, ਟੈਕਨੀਕਲ ਕਮੇਟੀ ਹੈ ਜਿਹੜੀ ਚੈੱਕਅਪ ਕਰੇ, ਇੱਕ ਵਾਰੀ ਚੈੱਕ ਕਰੇ ਜੀ ਜਾ ਕੇ। ਜਿਹੜੇ ਵੀਰ ਚੈੱਕ ਕਰਦੇ ਨੇ ਇੱਕ ਵਾਰੀ ਚੈੱਕ ਕਰੋ ਜੀ। ਅਗਲਾ ਟਰੈਕਟਰ ਤਿਆਰ ਹੋ ਜੀ। ਜੇ ਸੰਗਤਪੁਰੇ ਪਿੰਡ ਪੁੱਜਿਆ, ਲਹਿਰੀ ਗੰਗ ਦੇ ਲਾਗੇ ਕਰਕੇ ਟਰੈਕਟਰ ਨਿੱਕਾ ਜਿਹਾ ਹੱਥ ਨੇ।
ਓਏ ਜੱਗੀ ਓਏ,
ਚਲੋ ਜੀ, ਆਓ ਸਾਹਮਣੇ ਚੱਲ ਓਏ। ਆਓ ਸੱਜਿਆ ਮਿੰਟੂ ਦਾ ਟਰੈਕਟਰ ਆ।
ਵਾਹ ਓਏ ਸੇਰਾ, ਸਵਰਾਜ ਸੱਤ ਸੌ ਚੁਤਾਲੀ ਆ ਮਿੱਤਰੋ।
ਆਓ ਸਾਹਮਣੇ ਅਮਰੀਕ ਦੇ ਕੋਲੇ ਖੜਾ, ਇਹਨੂੰ ਦੁਨੀਆ ਮਿੰਟੂ ਮਿੰਟੂ। ਉਹ ਦੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਦੇਖੋ ਗੱਡੀ, ਉਹ ਦੇਖੋ ਗੱਡੀ।
ਆਹ ਦੇਖੋ ਗੱਡੀ, ਮਿੰਟੂ ਕਹਿੰਦੇ ਬਹੁਤ ਵੱਡਾ ਨਾਂ ਬਣ ਗਿਆ, ਮਿੰਟੂ ਦਾ ਨਾਂ ਕਹਿੰਦੇ ਬਹੁਤ ਵੱਡਾ ਬਣਿਆ ਹੋਇਆ।
ਲੈ ਵੀ ਮਿੱਤਰੋ,
ਆਹ ਦੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ,
ਕਹਿੰਦੇ ਥੱਲੇ ਸੜਦਾ ਜਾਂਦਾ।
ਮਿੰਟੂ ਦਾ।
ਮਿੰਟੂ ਦਾ ਸੱਤ ਸੌ ਚੁਤਾਲੀ ਆਉਂਦਾ, ਕਹਿੰਦੇ ਟਰਾਲੀ ਖਿੱਚ ਮੁਕਾਬਲੇ 'ਚ।
ਲੈ ਵੀ ਮਿੱਤਰੋ, ਸੱਤ ਸੌ ਚੁਤਾਲੀ ਚੁਤਾਲੀ ਹੋਈ ਪਈ ਆ। ਦੇਖਦੇ ਆ ਮਿੱਤਰੋ ਕਿੰਨੇ ਟਾਈਮ 'ਚ ਗੇੜਾ ਲਾਉਂਦਾ। ਤੋਰਾ ਮਿੱਤਰੋ ਪੂਰਾ ਵਧੀਆ ਜਾ ਰਿਹਾ ਹੈਗਾ।
ਆਹ ਕਹਿੰਦੇ ਗੱਲਾਂ ਹੁੰਦੀਆਂ ਨੇ ਮੇਰੇ ਵੀਰੋ, ਆਹ ਗੱਡੀ ਵਧੀਆ।
ਇਹ ਜੱਗੀ ਕਹਿੰਦਾ ਟਰੈਕਟਰ ਛੋਟਾ ਹੈਗਾ ਪਰ ਟਰਾਲਾ ਵੱਡਾ ਗਾ, ਪਰ ਖਿੱਚੀ ਤੁਰੀ ਆਉਂਦਾ, ਖਿੱਚੀ ਤੁਰੀ ਆਉਂਦਾ, ਖਿੱਚੀ ਤੁਰੀ ਆਉਂਦਾ।
ਜ਼ਿਮੀਂਦਾਰ ਢਾਬੇ ਦੀਆਂ ਗੱਲਾਂ ਹੁੰਦੀਆਂ ਨੇ, ਪਰ ਗੱਡੀ ਵਧੀਆ, ਦਰਸ਼ਕੋ ਜਿੱਥੋਂ ਜਿੱਥੋਂ ਦੀ ਲੰਘਦਾ ਇਹ ਟਰੈਕਟਰ ਦੀ ਵੀ ਓਏ ਗੱਲ ਵੱਖਰੀ।
ਆਹ ਜਿੱਥੋਂ ਲੰਘਦਾ ਤਾੜੀ ਤੂੜੀ ਲਾ ਦਿਆ ਕਰੋ।
ਉਹ ਸੁੱਖਾ ਨੰਬਰਦਾਰ ਜੀ ਕੈਨੇਡਾ ਵਾਲਾ, ਦੇਖੋ ਟਰੈਕਟਰ ਨਿੱਕਾ ਜਿਹਾ ਪਰ ਕੰਮ ਕਿਹੜਾ, ਓਏ ਕੰਮ ਕਿਹੜਾ ਰੱਲੇ ਵਾਲਿਆ। ਓਏ
ਕਿਆ ਮਿੱਤਰਾ,
ਟਰਾਲੀ ਭੱਜੀ ਜਾਂਦੀ ਆ।
ਆਹ ਭੱਜੀ ਜਾਂਦੀ ਆ, ਮੈਨੂੰ ਪਾਇਲਟ ਤਜਰਬੇਕਾਰ ਲੱਗਦਾ ਇਹਦਾ ਪਾਇਲਟ ਆਹ ਤਜਰਬੇਕਾਰ ਲੱਗਦਾ ਇਹ ਕਹਿੰਦੇ।
ਮਿੱਤਰੋ ਪੂਰਾ ਫੁੱਲ ਤੋਰਾ, ਫੁੱਲ ਤੋਰਾ।
ਉਹ ਕਹਿੰਦੇ ਇਹ ਪਾਇਲਟ ਨੂੰ ਸੰਗਤਪੁਰੀਆ ਫਿਰਦੀ ਕਹਿੰਦੇ ਨੇ, ਇਸ ਪਾਇਲਟ ਨੂੰ ਕਹਿੰਦੇ ਸੰਗਤਪੁਰੀਆ ਫਿਰਦੀ ਕਹਿੰਦੇ ਨੇ।
ਲੈ ਮਿੱਤਰੋ, ਗੇੜਾ ਪੂਰਾ ਫੁੱਲ ਵਧੀਆ ਲਾ ਰਿਹਾ ਹੈਗਾ।
ਪਿਛਲੇ ਮੇਲੇ ਤੇ ਕਹਿੰਦੇ ਨੰਬਰ ਬਣਿਆ ਵੀ ਇਹਦਾ ਵੱਡੀ ਮੁਬਾਰਕ ਹੈ, ਪਰ ਦੂਜੇ ਪਾਸੇ ਉਹ ਦੇਖੋ ਗੱਡੀ, ਉਹ ਗੱਡੀ, ਉਹ ਬੱਲੇ, ਉਹ ਬੱਲੇ
ਜਹਾਜ਼।
ਬਰੋਲਾ ਬਣਾਤਾ ਮਿੱਤਰੋ ਟਰਾਲੀ ਦਾ ਬਰੋਲਾ।
ਕਿ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ, ਆਹ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ, ਆਉਂਦਾ ਮਿੰਟੂ ਦਾ।
ਦੇ ਨਾਲੋਂ ਨਾ ਬਹੁਤਾ ਲੋੜ ਲਿਆ, ਉਹ ਗੱਡੀ ਵੀ ਵਧੀਆ, ਉਹ ਐਂਡ ਕਰ ਗਿਆ, ਉਹ ਸਿਰਾ।
ਇਹ ਬੱਲੇ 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 ਆਓ।
ਆ ਜਾਂਦਾ ਮਿੱਤਰਾ, ਹੁਣ ਦੇਖਦੇ ਆ ਇਹਦਾ ਟਾਈਮ ਕਿੰਨਾ ਆਇਆ।
ਤਾੜੀ ਤਾਂ ਮਾਰੋ ਜਿੰਨੇ ਹੁਣ ਤੱਕ ਟਰੈਕਟਰ ਚੱਲੇ ਨੇ ਜੇ ਵਧੀਆ ਲੱਗਿਆ ਨਾ ਲੋੜ ਨਾ ਕਿਤੇ ਹੱਲਾ ਗੱਲਾ।
ਲੈ ਮਿੱਤਰੋ, ਪੂਰਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਮਿੱਤਰੋ। ਲੈ ਦੋ ਮਿੰਟ
ਆਓ ਤਾੜੀ ਫੇਰ ਮਾਰ ਦਿਓ ਇੱਕ ਵਾਰੀ ਖੁੱਲ ਕੇ ਮੇਰੇ ਵੀਰੋ।
ਛੇ ਸਕਿੰਟ, ਦੂਜੇ ਨੰਬਰ ਦਾ ਟਰੈਕਟਰ ਆ ਮਿੱਤਰੋ ਹਜੇ ਤੱਕ।
ਠੋਕ ਵਜਾ ਕੇ ਤਾੜੀ ਮਾਰ ਦਿਓ, ਕਿਉਂਕਿ ਨੂੰ ਅਸੀਂ।